ਕੌਡੀ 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 ਕੌਡੀ।
ਰੁਪਿੰਦਰ ਜਲਾਲ।
ਸੰਗਤ ਜੀ, ਇਹ ਸਾਡਾ ਵੀਰ ਰਮਨ ਆ, ਬਹੁਤ ਪਿਛਲੇ ਸਾਲਾਂ ਤੋਂ ਬਹੁਤ ਮਿਹਨਤ ਕਰਦਾ। ਸਾਰੇ ਖੜੇ ਰਹੋ ਇੱਕ ਵਾਰੀ ਪਲੀਜ਼, ਇੱਕ ਵਾਰੀ ਇੱਕ ਵਾਰੀ ਪਲੀਜ਼ ਬੇਨਤੀ ਹੈ। ਮੈਂ ਮੇਰੀ ਔਕਾਤ ਨਹੀਂ ਵੀ ਮੈਂ ਆ ਕੇ ਮਾਈਕ ਫੜਾਂ, ਪਰ ਮੇਰੇ ਦਿਲ ਦੇ ਵਿੱਚ ਸੀਗਾ ਵੀ ਮੈਂ ਅਮਰੀਕ ਲਈ, ਕਿਉਂਕਿ ਸਾਡੀਆਂ ਦੋ ਭਤੀਜੀਆਂ ਨੇ ਤੇ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ, ਧੰਨ ਬਾਬਾ ਬੁੱਢਾ ਸਾਹਿਬ ਜੀ। ਅਮਰੀਕ ਵੀਰ ਦੇ ਪਰਿਵਾਰ ਦੇ ਲਈ ਵੀ ਆਪਾਂ ਪੁੱਤਰ ਦੀ ਦਾਤ ਬਖਸ਼ੇ ਵਾਹਿਗੁਰੂ। ਇੱਕ ਵਾਰੀ ਜਕਾਰਾ ਲਾ ਦਿਓ, ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਇਹ ਰਮਨ ਸਾਡਾ ਵੀਰ ਆ, ਇਹਨੇ ਸਾਰਿਆਂ ਲਈ ਅਰਦਾਸ ਕਰਤੀ। ਪਿਛਲੇ ਸਾਲ ਵੀ ਸਾਰਿਆਂ ਦੀਆਂ ਅਰਦਾਸਾਂ ਕੀਤੀਆਂ ਇੱਥੇ ਖੜ ਕੇ, ਪਰ ਇਹਨੇ ਆਪਣੇ ਲਈ ਨਹੀਂ ਕਿਹਾ। ਇਸ ਵੀਰ ਦੇ ਘਰੇ ਵੀ ਹਜੇ ਤੱਕ ਮੇਰਾ ਖਿਆਲ ਆ ਵੀ ਅੱਠ ਨੌ ਸਾਲ ਹੋ ਗਏ ਐ, ਨਾ ਹੀ ਬੱਚਾ ਤੇ ਨਾ ਹੀ ਬੱਚੀ ਐ। ਸੱਚੇ ਪਾਤਸ਼ਾਹ ਕੁੱਖ ਸੁਲੱਖਣੀ ਕਰਨ ਔਰ ਚੜ੍ਹਦੀ ਕਲਾ ਬਖਸ਼ਣ। ਲਾਓ ਜਕਾਰਾ ਸੰਗਤ ਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਰਮਨ, ਇਹ ਬਾਬੇ ਬੁੱਢੇ ਦਾ ਸਥਾਨ ਹੈ। ਇੱਥੇ ਤੇ ਵੱਡੇ ਵੱਡੇ ਜਿਵੇਂ ਕਹਿੰਦਾ ਵੀ ਝੋਲੀਆਂ ਭਰ ਕੇ ਤੁਰ ਗਏ ਆ, ਆਪਾਂ ਤਾਂ ਫੇਰ ਵੀ ਤੁਸੀਂ ਤੇ ਇੱਥੇ ਦੇ ਸੇਵਾਦਾਰ ਬਣ ਕੇ, ਇੱਥੋਂ ਦੇ ਕੂਕਰ ਬਣ ਕੇ ਸੇਵਾ ਕਰਦੇ ਹੋ। ਸੋ ਸੰਗਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਫਾਈਨਲ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ ਵੀ ਉਹ ਜਲਦੀ ਦੇ ਨਾਲ ਹੀ ਖੇਡ ਮੈਦਾਨ ਦੇ ਵਿੱਚ ਆ ਜਾਣ। ਗੁਰੂ ਮਹਾਰਾਜ ਧੰਨ ਬਾਬਾ ਬੁੱਢਾ ਸਾਹਿਬ ਜੀ ਸਾਰਿਆਂ ਤੇ ਮਿਹਰ ਕਰਨ।
ਸਨਮਾਨ ਹੋਵੇਗਾ।
ਇੱਕ ਹੋਰ ਐਲਾਨ ਜਿਹੜਾ, ਜਦੋਂ ਮੈਂ ਸਵੇਰੇ ਆਉਂਦਾ ਸੀਗਾ ਮੈਨੂੰ ਭਾਲੇ ਬੁੱਲੇ ਵੀਰ ਦਾ ਫੋਨ ਆਇਆ ਇੰਗਲੈਂਡ ਤੋਂ, ਕਹਿੰਦਾ ਬਾਈ ਵੀ ਅੱਜ ਤੁਸੀਂ ਬਾਬਾ ਜੀ ਦੇ ਸਥਾਨ ਤੇ ਚੱਲੇ ਹੋ ਔਰ ਬੂਟੇ ਵੀਰ ਦੇ ਲਈ ਜ਼ਰੂਰ ਅਰਦਾਸ ਕਰਿਓ ਵੀ ਗੁਰੂ ਮਹਾਰਾਜ ਉਹਨਾਂ ਨੂੰ ਪੁੱਤ ਬਖਸ਼ਣ। ਤੇ ਆਪਾਂ ਜੋ ਅਗਲੇ ਸਾਲ ਪ੍ਰਬੰਧਕ ਕਹਿਣਗੇ, ਟਰੈਕਟਰ ਰੱਖ ਲੈਣ, ਬੁਲਟ ਮੋਟਰਸਾਈਕਲ ਰੱਖ ਲੈਣ, ਭਾਲਾ ਬੁੱਲਾ ਠੱਠਾ, ਕੀਪਾ ਯੂਕੇ, ਸੁਖਮਨ ਯੂਕੇ ਤੇ ਸਿਮਰਨ ਯੂਕੇ ਤੇ ਹਰਵਿੰਦਰ ਮਾਲ ਆਸਟ੍ਰੇਲੀਆ, ਕਹਿੰਦੇ ਵੀ ਅਗਲੇ ਸਾਲ ਜਿਹੜਾ ਵੀ ਪ੍ਰਾਈਜ਼ ਤੁਸੀਂ ਚਾਹੇ ਟਰੈਕਟਰ ਰੱਖੋਗੇ, ਚਾਹੇ ਮੋਟਰਸਾਈਕਲ ਜਾਂ ਬੁਲਟ ਰੱਖੋਗੇ, ਉਹ ਸਾਡੇ ਵੱਲੋਂ ਹੋਊਗਾ। ਬੂਟੇ ਉਮਰੀਆਣੇ ਦੇ ਪੁੱਤਰ ਦੀ ਖੁਸ਼ੀ ਦੇ ਵਿੱਚ ਇੱਕ ਵਾਰੀ ਜਕਾਰਾ ਲਾ ਦਿਓ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਮਾਝੇ ਦਾ ਫੋਰ ਬਾਏ ਫੋਰ ਪ੍ਰਮੋਟਰ ਆ ਬਿੱਲਾ ਗਿੱਲ ਦੀਨੇ ਵਾਲੀਆ, ਤੇ ਉਹਨੇ ਬੂਟੇ ਬਾਈ ਨੂੰ ਫੋਨ ਕੀਤਾ, ਵਧਾਈਆਂ ਦਿੱਤੀਆਂ ਤੇ ਵਧਾਈਆਂ ਦੇ ਨਾਲ ਨਾਲ ਇਹ ਐਲਾਨ ਵੀ ਕੀਤਾ ਵੀ ਬੂਟਿਆ, ਅੱਜ ਪੁੱਤ ਦੀ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਟੂਰਨਾਮੈਂਟ ਤੇ ਆਖੇਗਾ ਤੈਨੂੰ ਸਕਾਰਪੀਓ ਗੱਡੀ ਦਾ ਮਾਨ ਸਨਮਾਨ ਬਖਸ਼ਾਂਗੇ। ਬਿੱਲਾ ਗਿੱਲ ਦੀਨੇ ਵਾਲੀਆ ਐਲਾਨ ਕਰਵਾਉਂਦਾ ਇੰਗਲੈਂਡ ਤੋਂ ਕਬੱਡੀ ਦਾ ਫੋਰ ਬਾਈ ਫੋਰ ਪ੍ਰਮੋਟਰ। ਤਹਿ ਦਿਲ ਤੋਂ ਧੰਨਵਾਦ ਆ ਭਰਾ ਦਾ, ਮੁਬਾਰਕਬਾਦ ਆ ਬੂਟੇ ਉਮਰੀਆਣੀਆਂ ਦੇ ਲਈ। ਬੂਟੇ ਹਾਂ, ਬਿੱਲੇ ਗਿੱਲ ਦੀ ਵੀ ਚੜ੍ਹਦੀ ਕਲਾ ਲਈ ਜੈਕਾਰਾ ਲਾ ਦਈਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।